ਔਰ ਰਹਿ ਗਏ 4 ਦਿਨ ਰਹਿ ਗਏ 4 ਦਿਨ ਰਹਿ ਗਏ 4 ਦਿਨ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਸ਼ਨੀਵਾਰ 23 ਨਵੰਬਰ ਤੱਕ ਆਜੋ ਆ ਦੇਖੋ 10 10000 ਵਾਲੇ ਕੋਟ ਪੈਂਟ ਸਿਰਫ 2995 ਚ ਲੈ ਜਾਓ 3 ਪੀਸ ਕੋਟ ਪੈਂਟ ਜਿਹੜਾ ਬਾਜ਼ਾਰ ਚ 15 15000 ਦਾ ਲੈ ਜਾਓ ਸਿਰਫ 3760 ਦੇ ਵਿੱਚ ਜੇ ਤੁਸੀਂ ਲੈਣਾ ਬਹੁਤ ਟਾਪ ਦਾ ਕਪੜਾ ਲਾਈਨ ਵਾਲਾ ਕੋਟ ਪੈਂਟ ਲੈਣਾ ਤਰਸੇਮ ਜਿਹਾ ਡਿਜ਼ਾਈਨ ਹੋਣਾ ਇਹ ਵੀ ਲੈ ਜਾਓ ਇਹ ਵੀ ਕੋਈ 20000 ਨਹੀਂ 22000 ਨਹੀਂ 4 4000 5 5000 ਦੇ ਦਿਆਂਗੇ ਅੱਛਾ ਤੁਸੀਂ ਜਾਗੋ ਤੇ ਜਾਣਾ ਜਾ ਤੁਸੀਂ ਪਾਰਟੀ ਤੇ ਜਾਣਾ ਦੇਖੋ ਵਾਈਟ ਕੋਰਟ ਦਾ ਪਿਆਮਾ ਉੱਪਰ ਡਿਜ਼ਾਈਨਰ ਬਲੇਜ਼ਰ ਪਾਸਕਰ ਇਦਾਂ ਤਿਆਰ ਕਰਕੇ ਦੇ ਦੇਾਂਗੇ ਆ ਦੇਖੋ ਜੀ ਡਿਜ਼ਾਈਨਰ ਕੋਰਟ ਦਾ ਪਿਆਮਾ ਆ ਗਿਆ ਇੰਡੋ ਵੈਸ਼ਨ ਲੌਂਗ ਦੇ ਵਿੱਚ ਇਹ ਵੀ ਤੁਹਾਨੂੰ ਦੇ ਦੇਾਂਗੇ ਮਤਲਬ ਹਰ ਕਿਸੇ ਦਾ ਫਾਇਦਾ ਵੱਡੇ ਫਾਇਦੇ 4 ਦਿਨ 23 ਨਵੰਬਰ ਤੱਕ ਖੁਣਿਆ ਬਈ ਕਿੱਥੋਂ ਆਏ ਹੋ ਤੁਸੀਂ ਪਠਾਨਕੋਟ ਤੋਂ ਵੀਰ ਜੀ ਪਠਾਨਕੋਟ ਤੋਂ ਆਏ ਹੋ ਪਹਿਲਾਂ ਵੀ ਆਏਗਾ ਅੱਜ ਫਸਟ ਟਾਈਮ ਆਏ ਹੋ ਫਸਟ ਟਾਈਮ ਹੀ ਆਏ ਜੋ ਰੇਟ ਦੱਸ ਰਿਹਾ 2995 ਦਾ ਕੋਰਟ ਪੈਂਟ ਹੈ ਜੋ ਸਲਾਈ ਦੇ ਰੇਟ ਤੋਂ ਵੀ ਘੱਟ ਹੈ ਕਿਦਾਂ ਲੱਗ ਰਿਹਾ ਬਹੁਤ ਵਧੀਆ ਰੇਟ ਹੈ ਤੇ ਪਸੰਦ ਆ ਰਿਹਾ ਕੱਪ ਵਧੀਆ ਬਿਲਕੁਲ ਵਧੀਆ ਕੱਪੜਾ ਮੈਨੂੰ ਇਹ ਦੱਸ ਦਿਓ ਭਈ ਜਿਹੜੇ ਬਾਜ਼ਾਰ ਚ 4-4000 ਰੁਪਏ ਦਰਜੀ ਸਲਾਈ ਲੈ ਰਹੇ ਆ ਤੁਸੀਂ ਕਹਿੰਦੇ ਹੋ ਆਜੋ ਭਾਈ 2995 ਚ 2 ਪੀਸ ਕੋਟ ਪੈਂਟ ਲੈ ਜਾਓ ਕਪੜਾ ਵੀ ਦੇਈ ਜਾਂਦੇ ਵਧੀਆ ਤੇ ਟੇਲਰ ਦਾ ਖਰਚਾ ਵਿੱਚੇ ਪਾਈ ਜਾਂਦੇ ਹੋ ਬਿਲਕੁਲ ਭਾਜੀ ਮਾਤੂਸ਼ੀ ਦਸਤਾਰ ਚੰਡਿਆਲੇ ਗੁਰੂ ਸਿਰਫ 4 ਦਿਨਾਂ ਦੀ ਫੇਰ ਰਹਿ ਗਈ ਹੈ ਤੁਸੀਂ ਦੇਖ ਲਓ ਦੂਰੋਂ ਦਰੋਂ ਲੋਕੀ ਆਈ ਜਾਂਦੇ ਆ ਰਾਤ ਦੇ 10 ਵਜੇ ਚੁੱਕੇ ਆ ਤਾਂ ਵੀ ਇੰਨਾ ਰਸ਼ਾ ਅਸੀਂ ਕੁਆਲਿਟੀ ਦੇ ਰਹੇ ਆ ਟੌਪ ਦੀ ਕਪੜਾ ਦੇ ਰਹੇ ਆ ਟੌਪ ਦਾ ਪਰ ਤੁਹਾਨੂੰ ਵਾਰੀ ਵਾਰੀ ਕਹ ਰਹੀਏ ਦਿਨ ਰਹਿ ਗਏ ਸਿਰਫ 4 ਸ਼ਨੀਵਾਰ ਤੱਕ ਮਿਲਨੇ ਆ ਜੋ ਅਸੀਂ ਰੇਟ ਕਹਿ ਰਹੇ ਆ ਜੋ ਕੁਆਲਿਟੀ ਕਹਿ ਰਹੇ ਆ ਕੋਟ ਪੈਂਟ ਦਾ ਕਪੜਾ ਚੈੱਕ ਕਰ ਲਓ ਕੁਆਲਿਟੀ ਚੈੱਕ ਕਰ ਲਓ ਹੈਲੋ ਮੈਂ ਕਹਿੰਦਾ ਜੱਦਾ ਮਰਜੀ ਕਰ ਲੋ ਨਾ ਬੋਰਾਵੇ ਨਾ ਰੰਗ ਜਾਵੇ ਜੀ ਚੱਕੋ ਦੇਖੋ ਜੀ ਬਹੁਤ ਵੱਡਾ ਰਸਤਾ ਚਾਰੇ ਪਾਸੇ ਕਹਿਰਾ ਮਾਰ ਕੇ ਦਿਖਾ ਦਿਓ ਲੋਕ ਦੂਰੋਂ ਦੂਰ ਆ ਗਏ ਠਾਠਾ ਮਾਰਦਾ ਕੱਠ ਸ਼ਾਮ ਦਾ ਟਾਈਮ ਆ ਭਾਜੀ ਸ਼ਾਮ ਦਾ ਲੋਕੀ ਜਾ ਰਹੇ ਆ ਇੱਥੇ ਕਸਟਮਰ ਧੜਾ ਧੜਾ ਆ ਰਹੇ ਆ ਆ ਵੀ ਦੇਖੋ ਇਹਦੋਂ ਉਪਰਲੀ ਵੈਰਾਈਟੀ ਵੀ ਦੱਸੋ ਨਾ ਜੀ ਬਿਲਕੁਲ ਭਾਜੀ ਦੇਖੋ ਚੈੱਕ ਕਰੋ ਜਿਨੇ ਕਿਸੇ ਨੂੰ ਰਾਇਲ ਕਲਾਸ ਲੈਣਾ ਆ ਚੈੱਕ ਕਰੋ ਕੈਮਰੇ ਦੀਆਂ ਲੈਣਾ ਮਾਰ ਕੇ ਦਿਖਾ ਦਿਓ ਇਟਾਲੀਅਨ ਫੈਬਰਿਕ ਏ ਵੀ ਜਿਹੜਾ ਬਜ਼ਾਰਾਂ 'ਚ 10-10 15-15 ਹਜ਼ਾਰ ਦਾ 2 ਪੀਸ ਬੰਦਾ ਸੀ 4500 'ਚ ਬਣਾ ਕੇ ਦੇ ਦਿੰਦਾ ਨਾ ਆ ਚੱਕੋ ਸੀ ਆ ਰਾਮ ਦਾ ਕੱਪੜਾ ਆ ਚੱਕੋ ਕੋਟ ਪੈਂਟ ਬਣਾ ਲਓ ਇਹ ਵੀ 5-6000 'ਚ ਤਿਆਰ ਕਰਾ ਦਾਂਗੇ ਸੀ ਆ ਰਾਮ ਤੇ ਚਾਹੇ ਟਕਸੀਡੋ ਬਣਾ ਲਓ ਚਾਹੇ ਜੋਧਪੂਰੀ ਬਣਾ ਲਓ ਚਾਹੇ ਐਸਬੀ ਕੋਟ ਬਣਾ ਲਓ ਉਹ ਵੀ ਬਣਾ ਦਾਂਗੇ ਹੁਣ ਕਹਿੰਦੇ ਜੀ ਸਾਡੇ ਕੋਲੇ ਰੇਮੰਡ ਦਾ ਚਾਹੀਦਾ ਕੋਟ ਪੈਂਟ ਰੇਮੰਡ ਦਾ ਕੋਟ ਪੈਂਟ ਜਿਹੜਾ ਬਜ਼ਾਰਾਂ 'ਚ 20-20 ਹਜ਼ਾਰ ਦਾ ਬੰਦਾ ਸੀ 9500 ਰੁਪਏ ਦਾ ਸੀ ਕੇ ਦੇ ਦਿੰਨੇ ਆ ਕੋਟ ਪੈਂਟ ਚੈੱਕ 'ਚ ਲੈਣਾ ਡੋਬੀ 'ਚ ਲੈਣਾ ਡਾਟ 'ਚ ਸਾਰੇ ਹੀ ਤਰ੍ਹਾਂ ਦੀ ਵੈਰਾਈਟੀ ਫੋਲਾ ਦੇਖੋ ਚੈਲੰਜ ਵੱਡਾ ਕਰਦੇ ਆ ਜੰਡਿਆਲੇ ਗੁਰੂ ਏਰੀਏ ਦੇ ਵਿੱਚ ਮੈਂ ਕਹਿੰਦਾ ਦੂਰੋਂ ਦੂਰੋਂ ਲੋਕ ਆਉਂਦੇ ਆ ਪਰ ਸਾਡੇ ਜਿੰਨੀ ਕੁਆਲਿਟੀ ਸਾਡੇ ਜਿੰਨੀ ਰੇਂਜ ਔਰ ਜਿਹੜਾ ਸਾਡਾ ਰੇਟ ਆ ਪੰਜਾਬ ਦੇ ਵਿੱਚੋਂ ਕੋਟ ਪੈਂਟ ਦਾ ਕਿਧੋ ਵੀ ਨਹੀਂ ਮਿਲਣਾ ਭਾਈ ਇਹ ਦੇਖੋ ਕੋਟ ਪੈਂਟ ਵੀ ਉਹ ਦਮਾਂਗੇ ਜਿਹੜੇ ਦਿੱਲੀ ਪੌਪਰ ਦੇ ਵਿੱਚ ਐਕਟਰ ਪਾਉਂਦੇ ਆ ਮਾਡਲ ਪਾਉਂਦੇ ਆ ਉਦਾਂ ਦੀਆਂ ਚੀਜ਼ਾਂ ਆ ਦੇਖੋ ਪੂਰੀਆਂ ਸੁਪਰ ਕੰਬੀਨੇਸ਼ਨ ਚੈੱਕ ਕਰ ਲੋ ਗੁਰਦੇ ਪਜਾਮੇ ਸਾਡੇ ਕੋਲ ਬਹੁਤ ਰੇਂਜ ਆ ਵਾਈਟ ਦੇ ਵਿੱਚ ਗੀਤਾ ਕਾਟਨ ਪੇਪਰ ਲੈ ਲੈਣ ਮੈਟੀ ਚੈੱਕ ਕਰ ਲੋ ਤੁਸੀਂ ਆ ਚੈੱਕ ਕਰ ਲੋ ਦੁਬਈ ਦਾ ਗੁਰਦਾ ਪਜਾਮਾ ਟੌਪ ਕਲਾਸ ਦਾ ਗੁਰਦਾ ਪਜਾਮਾ ਗੀਜ਼ਾ ਕਾਟਣ ਦਾ ਬਿਆਰਾਂ ਦੇ ਵਿੱਚ 3 3000 ਦਾ ਸਾਡੇ ਕੋਲ 15 16 ਸੋਚੇ ਲੈ ਜਾਓ ਚਾਹੇ ਰੇਮਲ ਤੇ ਲੈ ਲਓ ਸੀ ਆਰਾਮ ਤੇ ਲੈ ਲਓ ਸਾਰੇ ਬ੍ਰਾਂਡ ਅਵੇਲੇਬਲ ਵੱਡੀ ਗੱਲ ਕੀ ਹੈ ਇੱਥੇ ਆਉਣ ਦਾ ਤੁਹਾਡਾ ਫਾਇਦਾ ਕੀ ਹੈ ਦੇਖੋ ਮੱਥਾ ਦੇ ਕੇ ਟਿੱਕਾ ਨਹੀਂ ਲੱਗਣਾ ਇਕੱਲੇ ਇਕੱਲੇ ਥਾਂਣ ਤੇ ਬਾਰਕੋਡ ਲੱਗੇ ਹੋਏ ਆ ਰੇਟ ਲਿਖੇ ਹੋਏ ਆ ਪਰ ਦੇਣ ਜਿਹੜੀ ਅਸੀਂ ਬਹੁਤ ਵੱਡੀ ਆਫਰ ਲਾਈ ਆ ਕੋਟ ਪੈਂਟਾਂ ਦੇ ਵਿੱਚ ਕੁਰਤੇ ਪਜਾਮੇ ਦੇ ਵਿੱਚ ਸਿਰਫ ਸ਼ਨੀਵਾਰ ਤੱਕ ਕਿਤੇ ਲੇਟ ਨਾ ਹੋ ਜਾ ਸ਼ਨੀਵਾਰ ਨੂੰ ਆ ਜਾਓ ਸ਼ਨੀਵਾਰ ਨੂੰ ਤੁਹਾਡੇ ਫੁੱਲ ਫਾਇਦੇ ਹੋਣੇ ਦੇਖੋ ਸ਼ਰਟਾਂ ਦੇਖੋ ਚੈੱਕ ਜਲਣੀਆਂ ਲਾਈਨ ਜਲਣੀਆਂ ਪ੍ਰਿੰਟ ਜਲਣੀਆਂ ਸ਼ਰਟਾਂ ਵਿੱਚ ਹੀ ਬਹੁਤ ਸਾਰੀ ਵੈਰਾਈਟੀ ਹੁਣ ਆ ਚੈੱਕ ਕਰ ਲੋ ਜਿਹੜੇ ਤੁਸੀਂ ਪੜੇ ਲਿਖੇ ਸਾਡੇ ਆਫਸਰ ਹੋ ਜਾਂ ਤੁਸੀਂ ਭਾਈ ਵਿਆਹ 파ਟੀਆਂ ਨੇ ਜਾਣਾ ਕਹਿੰਦੇ ਕੋਟ ਪੈਂਟ ਸਾਨੂੰ ਬਲੇਜ਼ਰਾਂ ਚਾਹੀਦੀਆਂ ਦੇਖੋ ਬਲੇਜ਼ਰਾਂ ਦੇ ਵਿੱਚ ਬਹੁਤ ਸੋਹਣਾ ਸੋਹਣਾ ਕੱਪੜਾ ਬੜੇ ਸੋਹਣੇ ਸੋਹਣੇ ਰੰਗ ਕੱਪੜਾ ਵੀ ਵਧੀਆ ਚਾਹੇ ਤੁਸੀਂ ਛੋਟੇ ਚੈੱਕ ਲੈ ਲਓ ਵੱਡੇ ਚੈੱਕ ਲੈ ਜਿਓ ਚਾਹੇ ਤੁਸੀਂ ਲੈ ਲਿਓ ਵੂਲ ਦੇ ਵਿੱਚ ਆਹ ਦੇਖੋ ਬਹੁਤ ਸੁਪਰ ਕੁਆਲਟੀ ਜਿਹੜੀ ਫਾਈਨ ਕੁਆਲਟੀ ਸਾਨੂੰ ਦਿਖਾ ਰਹੇ ਆ ਕੈਨੇਡਾ ਅਮਰੀਕਾ ਇੰਗਲੈਂਡ ਵਾਲੇ ਮੁੰਡੇ ਪਾਉਂਦੇ ਉਹੋ ਜੀਆਂ ਚੀਜ਼ਾਂ ਵੀ ਇੱਥੇ ਆ ਗਈਆਂ ਦੇਖੋ ਜੀ ਆਹ ਚੱਕੋ ਜੀ ਕੋਟ ਪੈਂਟ ਆ ਗਿਆ ਹੈਂਡਵਰਕ ਕੀਤੇ ਕਰਾਇ ਸਾਰਾ ਕੁਝ ਰੈਡੀ ਟੂ ਵੇਅਰ ਦੇਖੋ ਬੰਬੇ ਦਿੱਲੀ ਵਾਲੇ ਜਿਹੜੇ ਵੱਡੇ ਵੱਡੇ ਆਰਟਿਸਟੇ ਕੋਟ ਪੈਂਟ ਪਾਉਂਦੇ ਉਹ ਵੀ ਅਸੀਂ ਲੈ ਕੇ ਆ ਗਏ ਹੈਂਡਵਰਕ ਕੀਤਾ ਕਰਾਇਆ ਤੁਸੀਂ ਨਾਪ ਦੇਣਾ ਤੇ ਸਟਿਚ ਕਰਾਉਣਾ ਦੇਖੋ ਸਾਡੇ ਕੋਲ ਡਿਜ਼ਾਈਨਰ ਚ ਅਲੱਗ-ਅਲੱਗ ਹੈ ਚਾਹੇ ਕੋਟ ਤੇ ਪਜਾਮੇ ਵਾਲਾ ਲੈ ਲਓ ਚਾਹੇ ਕੋਟ ਪੈਂਟ ਵਾਲਾ ਲੈ ਲਓ ਸਾਰੇ ਅਵੇਲੇਬਲ ਹੁਣ ਤੁਸੀਂ ਬਾਸਕਟਾਂ ਦੇ ਵਿੱਚ ਡਿਜ਼ਾਈਨਿੰਗ ਚੈੱਕ ਕਰ ਲਓ ਸਭ ਤੋਂ ਟੌਪ ਏ ਕਲਾਸ ਚੀਜ਼ਾਂ ਬਾਸਕਟ ਦੇ ਦੇਖ ਲਓ ਨਾ ਸ਼ੇਰਵਾਨੀ ਸ਼ੇਰਵਾਨੀ ਦੇ ਵਿੱਚ ਜਿਹੜੀ ਬਜ਼ਾਰਾਂ 'ਚ 10-10 ਹਜ਼ਾਰ ਕੱਲਾ ਰੈਂਟ ਸਾਡੇ ਕੋਲ 6500 7000 'ਚ ਤਿਆਰ ਕਰਵਾ ਕੇ ਲੈ ਜਾਓ ਪੱਗਾਂ ਦੇ ਵਿੱਚ ਸਭ ਤੋਂ ਵੱਡਾ ਬ੍ਰਾਂਡ ਬਣ ਚੁੱਕਾ ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਾਈ ਦੇ ਸਾਡੇ ਕੋਲ ਚਾਹੇ ਤੁਸੀਂ ਰੂਪੀਆ ਚਾਹੇ ਫੁੱਲ ਬੈਲ ਦੇਖੋ ਸਾਡੇ ਕੋਲ ਰੰਗ ਤੁਹਾਨੂੰ ਹਰ ਤਰ੍ਹਾਂ ਦੇ ਮਿਲ ਜਾਣੇ ਆ ਲਾਈਟ ਲੈ ਲਓ ਡਾਰਕ ਲੈ ਲਓ ਰੰਗਾਂ ਦੀ ਪੂਰੀ ਗਰੰਟੀ ਆ ਰੰਗ ਫੇਟ ਹੋ ਜਵੇ ਡੱਬ ਪੈ ਜਵੇ 3 ਮਹੀਨੇ ਹੀ ਪੱਗ ਬਦਲ ਕੇ ਨਵੀਂ ਦੇ ਦੇਾਂਗੇ ਸਾਡੇ ਕੋਲ ਟਾਇਆਂ ਦੇ ਵਿੱਚ ਵੀ ਆ ਦੇਖੋ ਤੁਸੀਂ ਹਰ ਇੱਕ ਤਰ੍ਹਾਂ ਦੀ ਟਾਈ ਜਿੱਦਾਂ ਦਾ ਕਲਰ ਉਦਾਂ ਨਹੀਂ ਮੈਚਿੰਗ ਤੁਹਾਨੂੰ ਅਸੀਂ ਟ ਸੋ ਆਜੋ ਛੇਤੀ ਆਉਣਾ ਕਦੋਂ ਆ 23 ਨਵੰਬਰ ਤੋਂ ਪਹਿਲਾਂ ਪਹਿਲਾਂ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਤੇ ਸ਼ਨੀਵਾਰ ਚਾਰ ਦਿਨ ਤੁਹਾਡੇ ਫਾਇਦੇ ਹੋਣੇ ਆ ਜਿਹੜੇ ਆ ਗਏ ਬਹੁਤ ਵੱਡੇ ਫਾਇਦੇ ਕਰਾਂਗੇ